ਆਪਾਂ ਹੁਣ ਦੇਖਦੇ ਹਾਂ ਵੀ RSI ਨੂੰ ਆਪਾਂ ਵੇਟ ਕਰਦੇ ਹੁੰਦੇ ਵੀ 60 ਤੋਂ ਉੱਪਰ ਜਾਊਗੀ ਤਾਂ ਬਾਏ ਕਰਾਂਗੇ, 40 ਤੋਂ ਥੱਲੇ ਜਾਊਗੀ ਤਾਂ ਬਾਏ ਕਰਾਂਗੇ ਪੁੱਟ, ਹਨਾ। ਇਹਦੇ ਵਿੱਚ ਆਪਾਂ ਨੂੰ ਨਾਲ ਆਹ ਦੇਖਣਾ ਹੁੰਦਾਗਾ, ਇਹਦੇ ਵਿੱਚ ਕਨਫਰਮੇਸ਼ਨ ਮਿਲਦੀ ਆਪਾਂ ਨੂੰ ਹਿਸਟੋਗ੍ਰਾਮ, ਜਿਵੇਂ MACD ਦੇ ਵਿੱਚ ਦੇਖਦੇ ਹੁੰਦੇ ਸੀ, ਨਾਲ ਹਿਸਟੋਗ੍ਰਾਮ ਉਵੇਂ ਜੇ ਬਣੇ ਹੋਏ ਨੇ ਤਾਂ RSI ਦੇ ਨਾਲ ਆਪਾਂ ਨੂੰ ਡਬਲ ਸਿਗਨਲ ਮਿਲ ਜਾਂਦਾ। ਕੱਲੀ RSI ਦੇ ਭਰੋਸੇ ਵੀ ਜੇ ਆਪਾਂ ਨੇ ਟਰੇਡ ਨਹੀਂ ਕਰਨੀ। ਆ ਦੇਖੋ, ਆਹ ਹਿਸਟੋਗ੍ਰਾਮ, ਵੈਸੇ ਤਾਂ ਹੁਣ ਇੰਡੀਕੇਟਰ ਸਾਰੇ ਕਰੇ ਹੀ ਹੋਏ ਨੇ, ਆ ਵੀ ਆਪਣੇ ਪਹਿਲਾਂ ਕਰਿਆ ਹੋਇਆਗਾ, ਨਾਲ ਹੀ ਮਿਲਦਾ ਜੁਲਦਾ। ਜੇ RSI 60 ਤੋਂ ਉੱਪਰ ਹੁੰਦੀ ਹੈ ਤੇ ਆ ਵੀ ਉੱਪਰ ਹਿਸਟੋਗ੍ਰਾਮ ਬਣ ਰਹੇ ਨੇਗੇ। RSI ਦੇ ਮੁਤਾਬਕ ਆਪਾਂ ਦੱਸਿਆ ਹੋਇਆ ਤੁਹਾਨੂੰ ਵੀ 60 ਜਾਂ 70 ਜਾਂ 75 ਤੇ ਜਾਂਦਾ, ਫਿਰ ਆਪਾਂ ਨਿਕਲ ਜਾਓ, ਪ੍ਰੋਫਿਟ ਬੁੱਕ ਕਰ ਲਓ। ਬਸ ਇਹਦੇ ਵਿੱਚ ਆਪਾਂ ਨੂੰ ਉੱਥੋਂ ਪਤਾ ਲੱਗ ਜੂ, ਹਿਸਟੋਗ੍ਰਾਮ ਜੇ ਬਰਾਬਰ ਹੋ ਗਏ ਜਾਂ ਛੋਟਾ ਬਣਨਾ ਸ਼ੁਰੂ ਹੋ ਗਿਆ ਨੈਕਸਟ ਵਾਲਾ, ਤਾਂ ਆਪਾਂ ਉਹਦੇ ਵਿੱਚੋਂ ਐਗਜ਼ਿਟ ਹੋ ਜਾਂਗੇ। ਜਿਵੇਂ ਹੁਣ ਇੱਥੋਂ ਹੀ ਦੇਖ ਲਓ, ਆਰ ਮਾਰਕੀਟ ਮੰਨ ਲਓ ਡਾਊਨ ਸਾਈਡ ਚੱਲ ਰਹੀ ਸੀ, ਇੱਥੋਂ RSI ਵੀ ਆਪਣੀ ਡਾਊਨ ਸੀਗੀ। ਇੱਥੇ ਆ ਕੇ ਕੀ ਹੋਇਆ? ਹਿਸਟੋਗ੍ਰਾਮ ਇੱਕ ਦੂਸਰੇ ਤੋਂ ਛੋਟੇ ਬਣਨੇ ਲੱਗ ਗਏ ਸੀ। ਇੱਥੇ ਦੇਖ ਸਕਦੇ ਹੋ, ਪ੍ਰੋਪਰ ਕੰਮ ਕਰਿਆ ਹੋਇਆ ਇਹਨਾਂ ਨੇ।